ਦੇਖੋ, ਐ ਹੁਣ ਚਾਰ ਸੀਟਾਂ ਦੋ ਐਮਐਲਏ ਦੀਆਂ, ਦੋ ਐਮਪੀ ਦੀਆਂ ਰਾਣੇ ਨੂੰ ਇਕੱਲੇ ਨੂੰ ਦੇ ਦੇ ਤੇ ਫਿਰ ਇਦਾਂ ਵੀ ਨਹੀਂ ਹੋ ਸਕਦਾ। ਪਾਰਟੀ ਹੈ ਇਹ, ਜੇ ਹੁਕਮ ਕਰੇਗੀ ਤੇ ਦੋਨੋਂ ਵੀ ਲੜ ਲਾਂਗੇ।
ਕਾਂਗਰਸ ਪਾਰਟੀ ਦੇ ਨੇਤਾ ਰਾਣਾ ਗੁਰਜੀਤ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਚਾਹੇ ਅਨੰਦਪੁਰ ਸਾਹਿਬ ਤੋਂ ਸੀਟ ਦੇ ਦੇਵੇ ਜਾਂ ਹਲਕਾ ਖਡੂਰ ਸਾਹਿਬ ਤੋਂ, ਰਾਣੇ ਦਾ ਮੁੰਡਾ ਉੱਥੋਂ ਇਲੈਕਸ਼ਨ ਲੜੇਗਾ। ਕਾਂਗਰਸ ਪਾਰਟੀ ਜੇਕਰ ਦੋਨੇ ਸੀਟਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਖਡੂਰ ਸਾਹਿਬ ਦੇਣਾ ਚਾਹੁੰਦੀ ਹੈ ਤੇ ਦੋਨਾਂ ਸੀਟਾਂ ਤੇ ਅਸੀਂ ਚੋਣ ਲੜਾਂਗੇ ਤੇ ਜਿੱਤ ਕੇ ਵੀ ਵਿਖਾਵਾਂਗੇ।
ਸਾਂਦਰਾ ਪਰਿਵਾਰ ਨਾਲ ਤਾਂ ਉਹਨਾਂ ਦੀਆਂ ਦੋ ਬੇਟੀਆਂ ਮੇਰੇ ਦੋ ਬੇਟਿਆਂ ਨੂੰ ਵਿਆਹੀਆਂ ਤੇ ਉਹਨਾਂ ਦੇ ਸੱਦੇ ਤੇ ਮੈਂ ਅੱਜ ਇੱਥੇ ਆਇਆ।
ਅ, ਰਾਣਾ ਜੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨਗੇ ਕਿ?
ਵੇਖੋ, ਗੱਲ ਆ ਕਿ ਦੋਨਾਂ ਹਲਕਿਆਂ 'ਚ ਮਾਲਕ ਦੀ ਕਿਰਪਾ ਹੈ। ਪਾਰਟੀ ਜਿੱਥੋਂ ਟਿਕਟ ਦੇਗੀ, ਫਿਰ ਪਾਰਟੀ ਦੇ ਅੱਗੇ ਤਾਂ ਫਿਰ ਸਿਰ ਝੁਕਦਾ ਹੀ ਆ।
ਦੋਨ- ਦੋਨਾਂ ਜਗ੍ਹਾ ਤੋਂ ਵੀ ਲੜ ਸਕਦੇ ਹੋ?
ਦੇਖੋ, ਐ ਹੁਣ ਚਾਰ ਸੀਟਾਂ ਦੋ ਐਮਐਲਏ ਦੀਆਂ, ਦੋ ਐਮਪੀ ਦੀਆਂ ਰਾਣੇ ਨੂੰ ਇਕੱਲੇ ਨੂੰ ਦੇ ਦੇ ਤੇ ਫਿਰ ਇਦਾਂ ਵੀ ਨਹੀਂ ਹੋ ਸਕਦਾ। ਪਾਰਟੀ ਹੈ ਇਹ, ਜੇ ਹੁਕਮ ਕਰੇਗੀ ਤੇ ਦੋਨੋਂ ਵੀ ਲੜ ਲਾਂਗੇ।